ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ Dr. Saurabh Kapoor ਹੈ। ਮੈਂ ਬਾਲ ਰੋਗ ਵਿਸ਼ੇਸ਼ੱਗ ਹੈਗਾ, ਬੱਚਿਆਂ ਦਾ ਸਪੈਸ਼ਲਿਸਟ ਹੈਗਾ। ਮਦਰਹੁੱਡ ਹਸਪੀਟਲ ਮੋਹਾਲੀ ਦੇ ਵਿੱਚ ਮੈਂ ਪ੍ਰੈਕਟਿਸ ਕਰਦਾ। ਅੱਜ ਅਸੀਂ ਗੱਲ ਕਰਾਂਗੇ ਬੱਚਿਆਂ 'ਚ ਜਿਹੜੇ ਆਪਾਂ ਡਾਇਪਰ ਯੂਜ਼ ਕਰਦੇ ਹਾਂ ਤੇ ਕੀ ਸਾਨੂੰ ਉਹ ਡਾਇਪਰ ਯੂਜ਼ ਕਰਨੇ ਚਾਹੀਦੇ ਨੇ ਜਾਂ ਸਾਨੂੰ ਉਹ ਡਾਇਪਰ ਨਹੀਂ ਯੂਜ਼ ਕਰਨੇ ਚਾਹੀਦੇ, ਜੇ ਕਰਨੇ ਚਾਹੀਦੇ ਨੇ ਤੇ ਕਿਹੜੇ ਡਾਇਪਰ ਯੂਜ਼ ਕਰਨੇ ਚਾਹੀਦੇ ਨੇ ਤੇ ਉਹਦੇ ਨਾਲ ਬੱਚਿਆਂ ਤੇ ਕੀ ਇਫੈਕਟ ਹੁੰਦਾ ਹੈ, ਬੱਚਿਆਂ ਨੂੰ ਕੀ ਨੁਕਸਾਨ ਪਹੁੰਚਦਾ ਹੈ ਤੇ ਕਿਆ ਉਹ ਬੱਚਿਆਂ ਲਈ ਸੇਫ ਹੈਗੇ ਨੇ ਜਾਂ ਨਹੀਂ ਹੈਗੇ ਨੇ। ਸੋ ਜੇ ਆਪਾਂ ਗੱਲ ਕਰੀਏ, ਇੱਕ ਜੰਮਦਾ ਬੱਚਾ, ਜਿਹੜਾ ਬੱਚਾ ਪੈਦਾ ਹੁੰਦਾ, ਉਹਦੀ ਸਕਿਨ ਬਹੁਤ ਸੌਫਟ ਹੁੰਦੀ ਹੈ। ਉਹਦੀ ਸਕਿਨ ਜਿਹੜੀ ਹੈਗੀ ਹੈ ਬਿਲਕੁਲ ਰੂਈ ਵਰਗੀ ਮੁਲਾਇਮ ਹੁੰਦੀ ਹੈਗੀ ਹੈ। ਜੇ ਆਪਾਂ ਬੱਚੇ ਦੀ ਸਕਿਨ ਦੇ ਉੱਪਰ ਦੇਖੀਏ ਤੇ ਜਰਾ ਜਿਹਾ ਵੀ ਕੁਝ ਵੀ ਲੈਟਰਿਨ, ਪਿਸ਼ਾਬ, ਕੋਈ ਵੀ ਚੀਜ਼ ਲੱਗਦੀ ਹੈ ਤੇ ਉਹਦੇ ਨਾਲ ਰੈਸ਼ਿਜ਼ ਹੋ ਸਕਦੇ ਨੇ। ਸੋ ਆਮ ਤੌਰ ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਸੀਂ ਦੇਖਿਆ ਹੈ ਕਿ ਮਾਂ-ਬਾਪ ਜਾਂ ਜਿਹੜੀ ਮਦਰਸ ਨੇ ਉਹ ਬੱਚਿਆਂ ਨੂੰ ਡਾਇਪਰ ਪਹਿਨਾ ਦਿੰਦੀਆਂ ਨੇ। ਸੋ ਪਹਿਲਾਂ ਜ਼ਮਾਨੇ ਦੇ ਵਿੱਚ ਇਹ ਸੁਵਿਧਾ ਨਹੀਂ ਸੀਗੀ ਤੇ ਆਮ ਤੌਰ ਤੇ ਚੀਜ਼ਾਂ ਨਹੀਂ ਵਰਤੀਆਂ ਜਾਂਦੀਆਂ ਸੀਗੀਆਂ, ਬਟ ਅੱਜ ਕੱਲ੍ਹ ਕਿਉਂਕਿ ਇਹ ਸਾਇੰਸ ਨੇ ਤਰੱਕੀ ਕੀਤੀ, ਸਾਨੂੰ ਡਾਇਪਰ ਮਿਲਿਆ, ਹੁਣ ਜਿਹੜੀ ਚੀਜ਼ ਮਿਲੀ ਹੈ ਉਹਦੇ ਨਾਲ ਥੋੜ੍ਹੇ ਨੁਕਸਾਨ ਵੀ ਸਾਨੂੰ ਹੋਏ ਨੇ। ਸੋ ਜੇ ਆਪਾਂ ਗੱਲ ਕਰੀਏ ਡਾਇਪਰਸ ਦੀ ਤੇ ਬੱਚਿਆਂ ਨੂੰ ਡਾਇਪਰ ਆਫ ਕੋਰਸ ਤੁਸੀਂ ਪਹਿਨਾ ਸਕਦੇ ਹੋ, ਬਟ ਜੇ ਸਾਨੂੰ ਕੋਈ ਨਾ ਕੋਈ ਸਾਵਧਾਨੀ ਵਰਤਣੀ ਚਾਹੀਦੀ ਹੈ। ਸੋ ਜੇ ਆਪਾਂ ਗੱਲ ਕਰੀਏ, ਸਾਨੂੰ ਡਾਇਪਰ ਜੇ ਆਪਾਂ ਬੱਚੇ ਨੂੰ ਪਹਿਨਾ ਰਹੇ ਹੈਗੇ ਆ ਤੇ ਸਾਨੂੰ ਹਰ 2 ਘੰਟੇ ਬਾਅਦ ਉਹ ਡਾਇਪਰ ਨੂੰ ਜ਼ਰੂਰ ਖੋਲ੍ਹ ਕੇ ਚੈੱਕ ਕਰਨਾ ਚਾਹੀਦਾ ਹੈ ਕਿ ਡਾਇਪਰ ਗਿੱਲਾ ਤਾਂ ਨਹੀਂ ਹੈਗਾ। ਸੋ ਜੇਕਰ ਬੱਚੇ ਨੇ ਕੋਈ ਵੀ ਲੈਟਰਿਨ ਪਿਸ਼ਾਬ ਵਿੱਚ ਕੀਤੀ ਹੋਈ ਹੈ ਤੇ ਡਾਇਪਰ ਨੂੰ ਇਮੀਡੀਏਟਲੀ ਚੇਂਜ ਕਰ ਦੇਣਾ ਚਾਹੀਦਾ। ਇੱਕ ਵਾਰ ਆਪਾਂ ਡਾਇਪਰ ਜਦੋਂ ਚੇਂਜ ਕਰਦੇ ਹਾਂ, ਉਹ ਤੋਂ ਬਾਅਦ ਆਪਾਂ 2 ਘੰਟੇ ਦਾ ਗੈਪ ਵਿੱਚ ਰੱਖ ਸਕਦੇ ਹਾਂ ਦੁਬਾਰਾ ਡਾਇਪਰ ਨੂੰ ਖੋਲ੍ਹਣ ਕੇ ਚੈੱਕ ਕਰਨ ਲਈ। ਬਟ ਜੇ 2 ਘੰਟੇ ਬਾਅਦ ਬੱਚੇ ਦਾ ਡਾਇਪਰ ਦੇ ਵਿੱਚ ਗਿੱਲਾ ਨਹੀਂ ਹੋਇਆ ਹੋਇਆ ਜਾਂ ਲੈਟਰਿਨ ਪਿਸ਼ਾਬ ਨਹੀਂ ਕੀਤਾ ਹੋਇਆ, ਫਿਰ ਆਪਾਂ ਹਰ ਘੰਟੇ ਘੰਟੇ ਬਾਅਦ ਖੋਲ੍ਹ ਕੇ ਉਹਨੂੰ ਚੈੱਕ ਕਰਦੇ ਰਹਿਣਾ ਜਦ ਤੱਕ ਬੱਚਾ ਉਹਦੇ 'ਚ ਲੈਟਰਿਨ ਪਿਸ਼ਾਬ ਨਹੀਂ ਕਰਦਾ। ਇਹ ਬਹੁਤ ਹੀ ਇੰਪੋਰਟੈਂਟ ਹੈ। ਜੇ ਆਪਾਂ ਇਹਨੂੰ ਰੈਗੂਲਰ ਚੈੱਕ ਨਹੀਂ ਕਰਾਂਗੇ ਤੇ ਬੱਚੇ ਦੀ ਸਕਿਨ ਦੇ ਉੱਪਰ ਰੈਸ਼ਿਸ ਹੋ ਸਕਦੇ ਨੇ ਤੇ ਆਪਾਂ ਬਹੁਤ ਸਾਰੇ ਪੇਸ਼ੈਂਟਸ ਤੇ ਮਰੀਜ਼ ਇੱਦਾਂ ਦੇ ਦੇਖੇ ਨੇ ਜਿਨ੍ਹਾਂ ਦੀ ਪੂਰੀ ਪੂਰੀ ਸਕਿਨ ਉਤਰ ਜਾਂਦੀ ਹੈ, ਪਿਛਲੇ ਪਾਸੇ ਵੀ ਅਗਲੇ ਪਾਸੇ ਵੀ ਪੂਰਾ ਲਾਲ ਹੋ ਜਾਂਦਾ, ਉਹ ਬਹੁਤ ਹੀ ਸੀਰੀਅਸ ਕੰਡੀਸ਼ਨ ਹੋ ਜਾਂਦੀ ਕਈ ਵਾਰੀ। ਸੋ ਆਪਾਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਣਾ ਕਿ ਆਪਾਂ ਜੇ ਡਾਇਪਰ ਯੂਜ਼ ਕਰ ਰਹੇ ਹਾਂ ਸੇ ਆਪਾਂ ਨੂੰ ਇਹ ਡਾਇਪਰ ਜਿਹੜਾ ਹੈਗਾ ਹਰ 2 ਘੰਟੇ ਬਾਅਦ ਚੇਂਜ ਕਰਨਾ। ਸੋ ਜੇ ਆਪਾਂ ਗੱਲ ਕਰੀਏ ਕਿ ਕਿਆ ਹਰ ਟਾਈਮ ਬੱਚੇ ਨੂੰ ਡਾਇਪਰ ਪਾ ਕੇ ਰੱਖਣਾ ਚਾਹੀਦਾ, ਸੋ ਇਸ ਚੀਜ਼ ਦਾ ਜਵਾਬ ਇਹ ਹੈਗਾ ਕਿ ਆਪਾਂ ਜਿੰਨਾ ਕੁ ਹੋ ਸਕੇ ਡਾਇਪਰ ਜੇ ਆਪਾਂ ਯੂਜ਼ ਕਰ ਵੀ ਰਹੇ ਹਾਂ, ਸੇ ਜੇ ਆਪਾਂ ਹਰ 2-2 ਘੰਟੇ ਬਾਅਦ ਚੈੱਕ ਕਰ ਵੀ ਰਹੇ ਹਾਂ, ਦਿਨ ਦੇ ਵੇਲੇ ਜ਼ਰੂਰ ਕੋਸ਼ਿਸ਼ ਕਰੋ ਕਿ ਥੋੜ੍ਹਾ ਜਿਹਾ ਟਾਈਮ ਬੱਚੇ ਨੂੰ ਬਿਨਾਂ ਡਾਇਪਰ ਤੋਂ ਰੱਖੋ। ਸੋ ਉਹਦੇ ਨਾਲ 2-3 ਫਾਇਦੇ ਹੁੰਦੇ ਨੇ। ਇੱਕ, ਜਿੱਦਾਂ ਦੀ ਆਪਾਂ ਕੰਟਰੀ 'ਚ ਰਹਿੰਦੇ ਹਾਂ, ਟ੍ਰੋਪੀਕਲ ਕੰਟਰੀ ਹੈ, ਯਾਨੀ ਕਿ ਇੱਥੇ ਗਰਮੀ ਜ਼ਿਆਦਾ ਹੁੰਦੀ ਹੈ, ਹਿਊਮਿਡਿਟੀ ਜ਼ਿਆਦਾ ਹੁੰਦੀ ਹੈ, ਨਮੀ ਜ਼ਿਆਦਾ ਹੁੰਦੀ ਹੈ, ਉਹਦੇ ਨਾਲ ਪਸੀਨਾ ਵੀ ਜ਼ਿਆਦਾ ਆਉਂਦਾ। ਸੋ ਜਿਹੜੇ ਇਹ ਪਿਸ਼ਾਬ ਵਾਲਾ ਏਰੀਆ ਹੁੰਦਾ, ਇਹਦੇ ਵਿੱਚ ਵੀ ਪਸੀਨਾ ਬਹੁਤ ਆਉਂਦਾ। ਸੋ ਇਹਦੇ ਨਾਲ ਜੇ ਆਪਾਂ ਖੁੱਲ੍ਹਾ ਛੱਡਦੇ ਹਾਂ ਬੱਚੇ ਨੂੰ, ਸੋ ਹਵਾ ਲੱਗਦੀ ਹੈ ਬੱਚੇ ਨੂੰ, ਉਸ ਥਾਂ ਦੇ ਉੱਪਰ ਰੈਸ਼ਿਜ਼ ਘੱਟ ਹੁੰਦੇ ਨੇ। ਦੂਜੀ ਚੀਜ਼, ਬੱਚਾ ਜਿਹੜਾ ਹੈਗਾ ਉਹ ਖੇਲ ਸਕਦਾ, ਲੱਤਾਂ ਮਾਰ ਸਕਦਾ, ਚਲਾ ਸਕਦਾ, ਉਹਦੇ ਨਾਲ ਬੱਚੇ ਨੂੰ ਇੱਕ ਖੁੱਲ੍ਹੇਪਨ ਦਾ ਅਹਿਸਾਸ ਹੁੰਦਾ। ਸੋ ਜੇ ਆਪਾਂ ਕਰੀਏ ਤੇ ਸਾਨੂੰ ਇੱਦਾਂ ਹੀ ਕਰਨਾ ਚਾਹੀਦਾ ਕਿ ਆਪਾਂ ਥੋੜ੍ਹੇ ਟਾਈਮ ਲਈ ਦਿਨ ਦੇ ਵੇਲੇ ਜ਼ਰੂਰ ਬੱਚੇ ਨੂੰ ਡਾਇਪਰ ਜਿਹੜਾ ਹੈ ਉਹ ਹਟਾ ਦਈਏ ਤੇ ਬੱਚਾ ਜਿਹੜਾ ਬਿਲਕੁਲ ਖੁੱਲਾ ਰਵੇ ਤੇ ਬੱਚਾ ਉਹਨੂੰ ਹਵਾ ਲੱਗੇ ਬੱਚੇ ਨੂੰ। ਅੱਛਾ, ਅਗਲੀ ਚੀਜ਼ ਜਿਹੜੇ ਮਾਪਿਓ ਕਈ ਵਾਰੀ ਗਲਤੀ ਕਰ ਜਾਂਦੇ ਨੇ, ਉਹ ਇਹ ਹੈਗਾ ਕਿ ਅਸੀਂ ਪਾਊਡਰ ਦਾ ਇਸਤੇਮਾਲ ਕਰ ਲੈਂਦੇ ਹਾਂ। ਸੋ ਅਸੀਂ ਬੱਚੇ ਦੇ ਡਾਇਪਰ ਵਾਲੇ ਏਰੀਆ ਦੇ ਵਿੱਚ ਪਾਊਡਰ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਸੋ ਇਹ ਬੜਾ ਕਲੀਅਰ ਸਾਇੰਸ ਨੇ ਸਾਨੂੰ ਪਤਾ ਲੱਗ ਚੁੱਕਿਆ ਤੇ ਸਾਇੰਸ ਨੇ ਸਾਨੂੰ ਦੱਸਿਆ ਵੀ ਹੈ ਕਿ ਪਾਊਡਰ ਦਾ ਇਸਤੇਮਾਲ ਬਿਲਕੁਲ ਜੰਮਦੇ ਬੱਚੇ ਤੇ ਛੋਟੇ ਬੱਚਿਆਂ 'ਚ ਸੇਫ ਨਹੀਂ ਹੁੰਦਾ। ਇਹ ਬੱਚਿਆਂ ਨੂੰ ਅਲਰਜੀ ਕਰਦਾ ਹੈ, ਇਹ ਬੱਚਿਆਂ ਦੇ ਸਕਿਨ ਤੇ ਰਿਐਕਸ਼ਨ ਕਰਦਾ ਹੈ, ਬੱਚਿਆਂ ਦੀ ਸਕਿਨ ਨੂੰ ਡਰਾਈ ਕਰ ਦਿੰਦਾ। ਸੋ ਆਪਾਂ ਜਿੰਨਾ ਹੋ ਸਕੇ ਕੋਸ਼ਿਸ਼ ਕਰੀਏ ਕਿ ਪਾਊਡਰ ਦਾ ਇਸਤੇਮਾਲ ਜ਼ਿਆਦਾ ਨਾ ਕਰੀਏ, ਆਪਾਂ ਨਾਰੀਅਲ ਦੇ ਤੇਲ ਦਾ ਇਸਤੇਮਾਲ ਕਰੀਏ। ਨਾਰੀਅਲ ਦੇ ਤੇਲ ਨਾਲ ਬਹੁਤ ਫਾਇਦੇ ਹੁੰਦੇ ਨੇ। ਉਹ ਸਕਿਨ ਨੂੰ ਬਿਲਕੁਲ ਤਰ ਕਰਕੇ ਰੱਖਦਾ ਹੈ, ਮੋਇਸਚਰਾਈਜ਼ ਕਰਕੇ ਰੱਖਦਾ ਹੈ। ਉਹਦੇ ਨਾਲ ਜਿਹੜੇ ਸਕਿਨ ਦੇ ਉੱਪਰ ਹੋਣ ਵਾਲੇ ਰੈਸ਼ਿਜ਼ ਨੇ, ਉਹ ਘਟ ਜਾਂਦੇ ਨੇ। ਸੋ ਇਹ ਜੇ ਆਪਾਂ ਪਿਸ਼ਾਬ ਵਾਲੇ ਏਰੀਆ ਦੇ ਵਿੱਚ ਤੇ ਲੈਟਰਿਨ ਵਾਲੇ ਏਰੀਆ ਦੇ ਉੱਪਰ ਜੇ ਆਪਾਂ ਨਾਰੀਅਲ ਦਾ ਤੇਲ ਰੈਗੂਲਰ ਲਗਾਉਂਦੇ ਰਹੀਏ, ਯਾਨੀ ਕਿ ਹਰ ਵਾਰ ਜਦੋਂ ਵੀ ਬੱਚੇ ਨੇ ਲੈਟਰਿਨ ਪਿਸ਼ਾਬ ਕੀਤਾ ਹੈ, ਆਪਾਂ ਡਾਈਪਰ ਖੋਲ੍ਹਿਆ, ਚੈੱਕ ਕੀਤਾ, ਉਹਦੀ ਸਾਫ਼ ਸਫਾਈ ਕਰਕੇ ਉਹਨੂੰ ਸਾਫ਼ ਕਰਨ ਲਈ ਆਪਾਂ ਸਿੰਪਲ ਕੋਸੇ ਪਾਣੀ ਦਾ ਇਸਤੇਮਾਲ ਕਰ ਸਕਦੇ ਹਾਂ। ਜਿੰਨਾ ਹੋ ਸਕੇ ਆਪਣੇ ਹੱਥ ਨਾਲ ਹੀ ਉਸ ਚੀਜ਼ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੋ ਤੇ ਵਾਈਪਸ ਦਾ ਇਸਤੇਮਾਲ ਜਾਂ ਕਿਸੇ ਹੋਰ ਕੱਪੜੇ ਦਾ ਇਸਤੇਮਾਲ ਜਾਂ ਅਖਬਾਰ ਦਾ ਇਸਤੇਮਾਲ ਜਾਂ ਕਾਗਜ਼ ਦਾ ਇਸਤੇਮਾਲ ਨਾ ਕਰਿਆ ਜਾਵੇ। ਤੇ ਜੇ ਯੂਜ਼ ਕਰਨਾ ਹੀ ਪਵੇ ਤੇ ਕਾਟਨ ਯੂਜ਼ ਕਰ ਸਕਦੇ ਹਾਂ ਆਪਾਂ। ਜਿਹੜੀ ਸਿੰਪਲ ਕਾਟਨ ਆਉਂਦੀ ਹੈ, ਉਹਨੂੰ ਕੋਸੇ ਪਾਣੀ ਦੇ ਵਿੱਚ ਡਿਪ ਕਰਕੇ ਉਹਦੇ ਨਾਲ ਅਸੀਂ ਬੱਚੇ ਦੇ ਏਰੀਆ ਨੂੰ, ਜਿਹੜਾ ਪਿਸ਼ਾਬ ਵਾਲਾ ਤੇ ਲੈਟਰਿਨ ਵਾਲਾ ਏਰੀਆ ਹੈਗਾ, ਉਹਨੂੰ ਸਾਫ਼ ਕਰ ਸਕਦੇ ਹਾਂ। ਤੇ ਉਹਨੂੰ ਸਾਫ਼ ਕਰਨ ਤੋਂ ਬਾਅਦ ਆਪਾਂ ਉਹਦੇ ਉੱਪਰ ਚੰਗੇ ਤਰੀਕੇ ਨਾਲ ਨਾਰੀਅਲ ਦਾ ਤੇਲ ਜੇ ਲਗਾ ਦਈਏ ਤੇ ਕਾਫੀ ਸਾਰੇ ਸਕਿਨ ਦੀ ਜਿਹੜੀ ਪ੍ਰੋਬਲਮਸ ਨੇ, ਜਿਹੜੇ ਪਿਸ਼ਾਬ ਵਾਲੇ ਏਰੀਆ 'ਚ ਹੁੰਦੀਆਂ ਜਾਂ ਲੈਟਰਿਨ ਵਾਲੇ ਏਰੀਆ 'ਚ ਹੁੰਦੀਆਂ, ਉਹ ਘਟ ਜਾਂਦੀਆਂ। ਸੋ ਡਾਇਪਰ ਦਾ ਇਸਤੇਮਾਲ ਇੱਦਾਂ ਹੈਗਾ ਕਿ ਜੇ ਆਪਾਂ ਹੋ ਸਕੇ ਤਾਂ ਦਿਨ ਵੇਲੇ ਘੱਟੋ ਘੱਟ ਕਰੋ। ਜੇ ਲਾਣਾ ਪਵੇ, ਮਜਬੂਰੀ ਹੋਵੇ ਕੋਈ, ਤੁਸੀਂ ਟਰੈਵਲ ਕਰ ਰਹੇ ਹੋ, ਜਾ ਰਹੇ ਹੋ, ਤਾਂ it is safe, ਤੁਸੀਂ ਯੂਜ਼ ਕਰ ਸਕਦੇ ਹੋ। ਬਟ ਜਦੋਂ ਤੁਸੀਂ ਯੂਜ਼ ਕਰ ਰਹੇ ਹੋ, ਕੋਸ਼ਿਸ਼ ਕਰੋ ਕਿ ਜਿਹੜਾ ਸਭ ਤੋਂ ਸੌਫਟ ਡਾਇਪਰ ਅਵੇਲੇਬਲ ਹੈਗਾ, ਤੁਸੀਂ ਉਹ ਯੂਜ਼ ਕਰੋ। ਸੋ ਕਈ ਵਾਰੀ ਡਾਇਪਰ ਦੇ ਵਿੱਚ ਅੱਜ ਕੱਲ੍ਹ ਇੱਕ ਨੀਲੇ ਰੰਗ ਦੀ, ਪੀਲੇ ਰੰਗ ਦੀ ਲਾਈਨਾਂ ਆਉਂਦੀਆਂ ਨੇ ਕਿ ਜਦ ਤੱਕ ਉਹ ਰੰਗ ਨੀਲਾ ਨਾ ਹੋ ਜਾਵੇ, ਉਦੋਂ ਤੱਕ ਆਪਾਂ ਵੇਟ ਕਰਦੇ ਰਹਿੰਦੇ ਹਾਂ ਵੀ ਇਹ ਡਾਇਪਰ ਭਰ ਜਾਵੇ, ਫਿਰ ਆਪਾਂ ਇਹਨੂੰ ਬਦਲਾਂਗੇ। ਬਟ ਉਹਦਾ ਨੁਕਸਾਨ ਕਈ ਵਾਰੀ ਇਹ ਹੁੰਦਾ ਹੈ ਕਿ ਡਾਇਪਰ ਦਾ ਅਗਲਾ ਹਿੱਸਾ ਜਾਂ ਪਿਛਲਾ ਹਿੱਸਾ ਕਈ ਵਾਰੀ ਛੇਤੀ ਨੀਲਾ ਪੈ ਜਾਂਦਾ। ਇਹ ਕੁੜੀਆਂ ਦੇ ਵਿੱਚ ਪਿਛਲਾ ਹਿੱਸਾ ਛੇਤੀ ਲਾਈਨ ਨੀਲੀ ਹੋ ਜਾਂਦੀ ਹੈ, ਉਹ ਅੱਗੋਂ ਨਹੀਂ ਦਿਖਦੀ, ਤੇ ਮੁੰਡਿਆਂ ਦੇ ਵਿੱਚ ਅੱਗੇ ਵਾਲਾ ਹਿੱਸਾ ਜਿਹੜਾ ਹੁੰਦਾ ਡਾਇਪਰ ਦਾ ਗਿੱਲਾ ਹੁੰਦਾ, ਪਿੱਛੇ ਵਾਲਾ ਸੁੱਕਾ ਹੁੰਦਾ। ਸੋ ਜੇ ਆਪਾਂ ਉਸ ਲਾਈਨ ਦੇ ਭਰੋਸੇ ਰਵਾਂਗੇ, ਸੋ ਕਈ ਵਾਰੀ ਮਿਸਟੇਕ ਦੇ ਵਿੱਚ ਜਾਂ ਗਲਤੀ ਨਾਲ ਅਸੀਂ ਬਹੁਤ ਲੰਬੀ ਦੇਰ ਲਈ ਡਾਇਪਰ ਨੂੰ ਛੱਡ ਦਿੰਦੇ ਹਾਂ। ਸੋ ਜਦੋਂ ਉਹ ਡਾਇਪਰ ਬਹੁਤ ਲੰਬੀ ਦੇਰ ਲਈ ਰਹਿ ਜਾਂਦਾ, ਫਿਰ ਉਹ ਸਾਡੀ ਸਕਿਨ ਦੇ ਉੱਪਰ ਬੜੇ ਜ਼ਿਆਦਾ ਰਿਐਕਸ਼ਨ ਕਰ ਦਿੰਦਾ, ਰੈਸ਼ਿਜ਼ ਹੋ ਜਾਂਦੇ ਨੇ, ਸਕਿਨ ਸਾਰੀ ਖਰਾਬ ਹੋ ਜਾਂਦੀ ਹੈ। ਸੋ ਸਾਨੂੰ ਸਾਇੰਸ ਨੇ ਇੱਕ ਤੋਹਫਾ ਦਿੱਤਾ ਜਾਂ ਤਰੱਕੀ ਕਰਕੇ ਇੱਕ ਚੀਜ਼ ਦਿੱਤੀ ਡਾਇਪਰ ਸਾਡੀ ਸਹੂਲੀਅਤ ਲਈ, ਸਾਡੀ ਸਹੂਲੀਅਤ ਲਈ ਇਹ ਚੀਜ਼ ਬਣੀ ਹੈ। ਬਟ ਉਹ ਕਿਤੇ ਨਾ ਕਿਤੇ ਜੇ ਆਪਾਂ ਅਣਗਹਿਲੀ ਵਰਤਦੇ ਹਾਂ ਜਾਂ ਉਹਨੂੰ ਟਾਈਮ ਨਾਲ ਚੇਂਜ ਨਹੀਂ ਕਰਦੇ ਹਾਂ, ਤੇ ਉਹ ਕਿਤੇ ਨਾ ਕਿਤੇ ਬੱਚੇ ਲਈ ਨੁਕਸਾਨਦਾਇਕ ਹੋ ਜਾਂਦੀ ਹੈ, ਬੱਚੇ ਨੂੰ ਉਹਦੇ ਨਾਲ ਨੁਕਸਾਨ ਵੀ ਹੋ ਸਕਦਾ।
ਸੋ ਸਾਡੀ ਸਲਾਹ ਸਾਰਿਆਂ ਨੂੰ ਇਹੀ ਹੈ ਵੀ ਜੇ ਯੂਜ਼ ਕਰਨਾ ਹੈ ਡਾਇਪਰ, ਤੁਸੀਂ ਯੂਜ਼ ਕਰੋ, ਕੋਈ ਵੀ ਸੌਫਟ ਡਾਇਪਰ ਯੂਜ਼ ਕਰੋ। ਵਿੱਚ ਥੋੜੇ ਟਾਈਮ ਲਈ ਬੱਚੇ ਨੂੰ ਜ਼ਰੂਰ ਖੁੱਲਾ ਛੱਡੋ ਤਾਂ ਕਿ ਬੱਚੇ ਨੂੰ ਹਵਾ ਲੱਗ ਸਕੇ, ਰੈਸ਼ਿਜ਼ ਘੱਟੋ ਘੱਟ ਹੋ ਸਕਣ, ਬੱਚਾ ਖੇਲ ਸਕੇ, ਲੱਤਾਂ ਮਾਰ ਸਕੇ, ਜਿਹਨੂੰ ਆਪਾਂ ਪਹਿਲਾਂ ਕਹਿੰਦੇ ਸੀ ਬੱਚਾ ਪਲਰ ਸਕੇ। ਤੇ ਥੋੜੇ ਟਾਈਮ ਬਾਅਦ ਜਦੋਂ ਆਪਾਂ ਡਾਇਪਰ ਲਾਈਏ ਤੇ ਉਹਦੇ ਵਿੱਚ ਜਿਹੜੀ ਸਾਵਧਾਨੀਆਂ ਅਸੀਂ ਦਸੀਆਂ ਨੇ, ਉਹਨਾਂ ਦਾ ਤੁਸੀਂ ਪੂਰਾ ਧਿਆਨ ਰੱਖੋ ਤਾਂ ਕਿ ਬੱਚਿਆਂ ਨੂੰ ਅੱਗੇ ਜਾ ਕੇ ਕੋਈ ਰੈਸ਼ਿਜ਼ ਦੀ ਪ੍ਰੋਬਲਮ ਨਾ ਆਵੇ। ਸਤਿ ਸ਼੍ਰੀ ਅਕਾਲ।